ਮੈਂ ਉਧਰ ਆਵਾਂ।
ਆਹ ਸ਼ੀਟ ਕਿਹੜੇ ਟਰੈਕਟਰ ਦੀ ਹੈ?
ਇਹ ਬਾਈ ਅੱਠ ਸੌ ਪਚਵੰਜਾ ਦੀ ਹੈ ਬਾਈ ਜੀ, ਅੱਠ ਸੌ ਪਚਵੰਜਾ ਦੀ। ਵੱਡੀ ਸੀਟਾਂ ਆਉਂਦੀਆਂ ਨਾ ਅੱਜ ਕੱਲ੍ਹ ਸਾਰੇ ਟਰੈਕਟਰਾਂ ਦੀਆਂ, ਇਹ ਉਹਨਾਂ ਦੀ ਬਣਦੀ ਹੈ।
ਇਹ ਇਹ ਰੀਸ ਰੀਸ ਕੀ ਰੀਸ ਕਾਹਦੀ ਕੀਤੀ ਹੈ?
ਇਹ ਬਾਈ ਇੰਪੋਰਟਡ ਰੈਗਜ਼ਨ ਦੀ ਬਣਦੇ ਆ, ਮਾੜੀ ਰੈਗਜ਼ਨ 'ਚ ਇਹ ਵੀ ਨਹੀਂ ਬਣਦਾ। ਮੈਨੂੰ ਕਹੂਗਾ ਕੋਈ ਮੈਨੂੰ ਦੂਜਾ ਬਣਾ ਦੇ ਬਾਈ, ਉਹ ਵੀ ਨਹੀਂ ਬਣਨਾ ਬਾਈ ਆਪਣੇ ਕੋਲ, ਸਿਰਫ ਇੰਪੋਰਟਡ 'ਚ ਹੀ ਬਣੂਗਾ।
ਐਵੇਂ ਆ ਐਵੇਂ ਬਣ ਜਾ।
ਆ ਬਾਹਰ ਰੈਗਜ਼ਨ ਪਈ ਆ, ਇਹਨੂੰ ਵੀ ਕੱਟ ਮਾਰ ਕੇ ਵੇਖ ਲਓ ਪਾਰਟ ਦੀ। ਇਹ ਟਰੈਕਟਰ ਦੇ ਆਪਣੇ ਕਵਰ, ਫੁੱਲ ਕਵਰ, ਬਸ ਜਿਹੜਾ ਮਰਜ਼ੀ ਟਰੈਕਟਰ ਹੋਵੇ, ਤੁਸੀਂ ਦੱਸਣਾ ਵੀ ਫਲਾਨਾ ਟਰੈਕਟਰ ਹੈ, ਫਿਲ ਪੂਰਾ ਫਿੱਟ ਆਊਗਾ ਬਾਈ ਜੀ, ਪੂਰਾ ਥੱਲੇ ਤੱਕ, ਟਾਇਰਾਂ ਤੱਕ, ਐਂ ਵੀ ਨਹੀਂ ਵੀ ਉੱਚਾ ਰਹਿ ਜਾਊਗਾ, ਪੂਰਾ ਥੱਲੇ ਤੱਕ ਆਊਗਾ ਬਾਈ।
ਅੱਛਾ, ਹਾਂ, ਅੱਛਾ ਅੱਛਾ।
ਕੋਈ ਮਰਜ਼ੀ ਟਰੈਕਟਰ ਹੋਵੇ, ਕੋਈ ਮਰਜ਼ੀ ਗੱਡੀ ਹੋਵੇ, ਮਰੂਤੀ ਤੋਂ ਲੈ ਕੇ ਮਰੂਤੀ ਤੋਂ ਲੈ ਕੇ ਕੋਈ ਮਰਜ਼ੀ ਗੱਡੀ ਹੈ ਬਾਈ ਜੀ, ਉਹਦੇ ਕਵਰ ਮਿਲੂਗਾ। ਨਾਲੇ ਫੁੱਲ ਵਾਟਰ ਪਾਣੀ, ਬਾਲਟੀਆਂ ਪਾਣੀ ਦੀਆਂ ਸੱਟ ਦੇ ਉੱਪਰ ਆਉਂਦੀ, ਬਾਹਰ ਠਾਲ ਦੇ ਉਹਨੂੰ।
ਹੂੰ,
ਪਾਪੜੀ ਲੱਥ ਜੇ ਉਹ ਖਰਾਬ ਹੋ ਜੇ ਕੱਪੜਾ ਤਾਂ ਮੇਰਾ ਵਾਪਸ ਹੈ, ਦੋ ਸਾਲ ਦੀ ਗਰੰਟੀ ਹੈ ਮੇਰੀ ਬਾਈ ਇਹਦੀ, ਦੋ ਸਾਲ ਦੀ।
ਜੇ ਇਹ ਕੱਪੜਾ ਹਾਂ ਮੜਕ ਗਿਆ, ਮੜਾ ਇਹਨੇ ਨਾ ਅਬੋਹਰ ਵਾਲੇ ਸੰਧੂ ਨੇ ਵੀਡੀਓ ਪਾਈ ਸੀਗੀ, ਜਿਹੜਾ ਕਪਲ ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਆ, ਬਹੁਤ ਵਧੀਆ ਬੰਦੇ ਆ, ਉਹਨਾਂ ਨੇ ਵੀਡੀਓ ਪਾਈ ਸੀ ਬਾਈ ਬੱਬੂ ਦੀ।
ਦੋ ਸਾਲ ਚ ਖਰਾਬ ਹੋ ਜੇ ਤਾਂ ਮੇਰਾ ਵਾਪਸ ਦੇ ਦਿਓ ਤੇ ਨਵਾਂ ਲੈ ਜਾਓ।
ਉਸ ਤੋਂ ਬਾਅਦ ਮੈਂ ਐਡਵਰਟਾਈਜ਼ਮੈਂਟ ਕਰਨ ਆਇਆ ਬਾਈ ਹੁਣਾਂ ਦੀ, ਉੱਥੋਂ ਮੈਨੂੰ ਇਹ ਬੰਦਾ ਦੇਖਣ ਨੂੰ ਮਿਲਿਆ। ਮੈਂ ਕਿਹਾ ਯਾਰ ਜੇ ਉਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ ਹੈ ਤਾਂ ਘੈਂਟ ਬੰਦਾ। ਬਾਈ ਨੇ ਮੇਰੇ ਨਾਲ ਸੰਪਰਕ ਕੀਤਾ, ਅੱਜ ਮੈਂ ਉਸ ਫੈਕਟਰੀ ਦੇ ਵਿੱਚ ਲੈ ਕੇ ਆਇਆ। ਸੱਜਣੋ, ਤੁਹਾਡੇ ਬਹੁਤ ਸਾਰੇ ਨਾ ਲਾਂਭੇ ਸੀਗੇ ਜਦੋਂ ਮੈਂ ਪਿੱਛੇ ਇੱਕ ਵੀਡੀਓ ਕੀਤੀ ਸੀ ਕਵਰਾਂ ਵਾਲੇ ਦੀ ਕਿ ਯਾਰ ਬਾਈ ਪੂਰੇ ਨਹੀਂ ਆਏ, ਪੂਰੇ ਨਹੀਂ ਆਏ, ਪੂਰੇ ਨਹੀਂ ਆਏ, ਫੋਨ ਨਹੀਂ ਚੱਕਦੇ, ਕਿਉਂਕਿ ਯਾਰ ਇੱਕ ਬੰਦਾ ਜਿੰਨਾ ਕੁ ਕੰਮ ਕਰ ਸਕਦਾ ਉਹ ਉਨਾ ਹੀ ਕਰ ਸਕਦਾ ਹੁੰਦਾ। ਪਰ ਤੁਹਾਨੂੰ ਮੈਂ ਇੱਕ ਬੰਦਾ ਮਿਲਾਉਣ ਲੱਗਿਆ ਵੀ ਜਿਹੜਾ ਓਨਾ ਹੀ ਕਿਰਤੀ ਆ, ਓਨਾ ਹੀ ਮਿਹਨਤੀ ਆ, ਪਰ ਆਪਦੀ ਮਿਹਨਤ ਨਾਲ ਇਹ ਬਾਈ ਨੇ ਵੱਡੀ ਫੈਕਟਰੀ ਬਣਾ ਲਈ। ਆਹ ਤਾਂ ਦੁਕਾਨ ਆ, ਜਿਹੜਾ ਇੱਕ ਇਹਨਾਂ ਦਾ ਆਫਿਸ ਰੱਖਿਆ ਹੋਇਆ ਜਿੱਥੇ ਆਪਾਂ ਖੜੇ ਆ। ਇਹਨਾਂ ਦੀ ਇੱਕ ਪੂਰੀ ਦੀ ਪੂਰੀ ਜਿੱਥੇ ਗਡਾਊਨ ਆ, ਜਿੱਥੇ ਇਹਨਾਂ ਦਾ ਸਮਾਨ ਬਣਦਾ ਸੱਜਣੋ, ਜਿੱਥੇ ਤੁਸੀਂ ਕਵਰ, bag, ਜੋ ਚੀਜ਼ ਬਣਾਉਣੀ ਚਾਹੋ ਬਾਈ ਹੁਣਾਂ ਤੋਂ ਉਹੀ ਬਣਾ ਸਕਦੇ ਆ। ਕਿ ਸਭ ਤੋਂ ਵੱਡੀ ਗੱਲ ਕਿ ਜੇ ਤੁਸੀਂ ਨਾ ਕਿਸੇ ਵੀ ਗੱਡੀ ਜਿਹੜੀ ਤੁਹਾਨੂੰ ਘੈਂਟ ਗੱਡੀ ਲੱਗਦੀ ਹੈ, ਰੇਂਜ ਰੋਵਰ ਜਾਂ ਕਿਹੜੀ ਵੀ ਗੱਡੀ ਘੈਂਟ ਲੱਗਦੀ ਹੈ ਨਾ, ਤੁਸੀਂ ਉਹ ਗੱਡੀ ਦੀ ਨਾ ਫੋਟੋ ਭੇਜ ਦਿਓ ਸੀਟ ਦੀ ਬਾਈ ਨੂੰ। ਫੋਟੋ ਭੇਜ ਕੇ ਤੇ ਬਾਈ ਨੂੰ ਕਹਿ ਦਿਓ ਮੈਨੂੰ ਆ ਸਾਡੇ ਟਰੈਕਟਰ ਦੀ ਇਹੋ ਜਿਹੀ ਸੀਟ ਬਣਾ ਦੇ, ਬਾਈ ਉਹੋ ਜਿਹੀ ਸੀਟ ਹੀ ਬਣਾ ਕੇ ਤੁਹਾਨੂੰ ਦੇ ਦੂਗਾ। ਬਾਈ ਬਾਈ ਸਤਿ ਸ੍ਰੀ ਅਕਾਲ।
ਲੈ ਕੇ ਆਉਣ ਦੀ ਵੀ ਲੋੜ ਨਹੀਂ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬੱਬੂ ਬਾਈ, ਪਹਿਲਾਂ ਟਰੈਕਟਰਾਂ ਤੋਂ ਪ੍ਰੀ ਪ੍ਰੀ ਸ਼ੁਰੂ ਕਰੀਏ, ਪਹਿਲਾਂ ਟਰੈਕਟਰਾਂ ਤੋਂ ਸ਼ੁਰੂ ਕਰਦੇ ਹਾਂ। ਆ ਜਾ, ਟਰੈਕਟਰਾਂ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ ਬਾਈ ਜੀ। ਇੱਕ ਆਹ ਆ ਬਾਈ ਆ ਗਿਆ ਟਰੈਕਟਰ ਦੇ ਆਪਣੇ ਕਵਰ, ਫੁੱਲ ਕਵਰ, ਬਸ ਜਿਹੜਾ ਮਰਜ਼ੀ ਟਰੈਕਟਰ ਹੋਵੇ, ਤੁਸੀਂ ਦੱਸਣਾ ਵੀ ਫਲਾਨਾ ਟਰੈਕਟਰ ਹੈ, ਫਿਲ ਪੂਰਾ ਫਿੱਟ ਆਊਗਾ ਬਾਈ ਜੀ, ਪੂਰਾ ਥੱਲੇ ਤੱਕ, ਟਾਇਰਾਂ ਤੱਕ, ਐਂ ਵੀ ਨਹੀਂ ਵੀ ਉੱਚਾ ਰਹਿ ਜਾਊਗਾ, ਪੂਰਾ ਥੱਲੇ ਤੱਕ ਆਊਗਾ ਬਾਈ।
ਅੱਛਾ, ਹਾਂ, ਅੱਛਾ ਅੱਛਾ
ਕੋਈ ਮਰਜ਼ੀ ਟਰੈਕਟਰ ਹੋਵੇ, ਕੋਈ ਮਰਜ਼ੀ ਗੱਡੀ ਹੋਵੇ, ਮਰੂਤੀ ਤੋਂ ਲੈ ਕੇ ਮਰੂਤੀ ਤੋਂ ਲੈ ਕੇ ਕੋਈ ਮਰਜ਼ੀ ਗੱਡੀ ਹੈ ਬਾਈ ਜੀ, ਉਹਦੇ ਕਵਰ ਮਿਲੂਗਾ। ਨਾਲੇ ਫੁੱਲ ਵਾਟਰ ਪਾਣੀ, ਬਾਲਟੀਆਂ ਪਾਣੀ ਦੀਆਂ ਸੱਟ ਦੇ ਉੱਪਰ ਆਉਂਦੀ, ਬਾਹਰ ਠਾਲ ਦੇ ਉਹਨੂੰ।
ਅੱਛਾ, ਕੋਈ ਡਿੱਕਾ ਨਹੀਂਗਾ, ਜਿਹੋ ਜਿਹਾ ਕਮਰੇ 'ਚ ਖੜਾ ਉਹੋ ਜਿਹਾ ਹੀ ਬਾਹਰ ਖੜਾ।
ਨਾ ਨਾ ਬਾਈ, ਹਾਂਜੀ ਹਾਂਜੀ ਬਾਈ ਜੀ, ਕਿਉਂਕਿ ਆਰਮੀ ਕਲਰ 'ਚ ਵਾਧੂ ਕੱਪੜੇ ਆਉਂਦੇ ਆ, ਪਰ ਆਪਾਂ ਸਭ ਤੋਂ ਜਿਹੜੀ ਵਧੀਆ ਕੁਆਲਿਟੀ ਹੈ ਨਾ, ਉਹੀ ਅਮਰੀਕਨ ਕੁਆਲਿਟੀ ਹੈ ਨਾ ਜਿਹੜੀ ਇੰਪੋਰਟਡ ਬਾਈ, ਉਹੀ ਵਰਤੀ ਦੀ ਹੈ ਬਾਈ, ਹੋਰ ਕੋਈ ਆਪਾਂ ਵਰਤਦੇ ਹੀ ਨਹੀਂ। ਜੇ ਮੈਨੂੰ ਕੋਈ ਕਹੂਗਾ ਨਾ ਬਾਈ ਐ ਤਾਂ ਮਾੜਾ ਹੌਲਾ ਬਣਾ ਦੇ, ਤਾਂ ਮੈਂ ਉਹਨੂੰ ਬਾਈ ਕਹੂੰਗਾ ਹੈ ਨਹੀਂ ਵੀ ਆਪਣੇ ਕੋਲੇ, ਆਪਣੇ ਕੋਲੇ ਆਹੀ ਮਿਲੂਗਾ ਬਸ ਸਿਰਫ ਵਧੀਆ ਚੀਜ਼।
ਜਵਾਬ ਆ, ਜਵਾਬ ਆਪਾਂ ਕਹਿੰਦੇ ਜਵਾਬ ਆ।
ਹਾਂਜੀ ਬਾਈ, ਹਾਂਜੀ, ਨਹੀਂ ਨਹੀਂ ਹਾਂ, ਅਗਲਾ ਕਹੇ ਵੀ ਮਾੜਾ ਮੈਨੂੰ ਹੌਲਾ ਦੇ ਦੇ, ਮੈਂ ਰੈਡੀਮੇਡ ਲੈ ਲੈ ਬਾਈ, ਆਪਣੇ ਕੋਲੇ ਆਪ ਦਾ ਬਣਾ ਹੀ ਮਿਲੂਗਾ ਬਾਈ।
ਬੱਬੂ, ਜੇ ਜੇ ਉੱਧੜ ਗਿਆ
ਉਧੜਨ ਦਾ ਤਾਂ ਬਾਈ ਐਵੇਂ ਆ ਵੀ ਚਾਰ ਪੰਜ ਸਾਲਾਂ ਬਾਅਦ ਨਾ ਜਿਵੇਂ ਸਿਲਾਈ ਦਾ ਧਾਗਾ ਕੱਚਾ ਹੋ ਜਾਂਦਾ, ਬਾਅਦ ਚ ਉਧੜ ਸਕਦਾ, ਉਹ ਤਾਂ ਸਿਲਾਈ ਹੋ ਜਾਊਗਾ ਬਾਈ ਉਧੜਿਆ।
ਹੂੰ ਹੂੰ
ਪਾਪੜੀ ਲੱਥ ਜੇ ਉਹ ਖਰਾਬ ਹੋ ਜੇ ਕੱਪੜਾ ਤਾਂ ਮੇਰਾ ਵਾਪਸ ਹੈ, ਦੋ ਸਾਲ ਦੀ ਗਰੰਟੀ ਹੈ ਮੇਰੀ ਬਾਈ ਇਹਦੀ, ਦੋ ਸਾਲ ਦੀ।
ਜੇ ਇਹ ਕੱਪੜਾ ਹਾਂ ਮੜਕ ਗਿਆ, ਮੜਕ ਗਿਆ, ਜੇ ਮੜਕ ਗਿਆ ਇਹ ਬਾਹਰ ਖੜਨਾ।
ਦੋ ਸਾਲ ਚ ਖਰਾਬ ਹੋ ਜੇ ਤਾਂ ਮੇਰਾ ਵਾਪਸ ਦੇ ਦਿਓ ਤੇ ਨਵਾਂ ਲੈ ਜਾਓ। ਹੈਂਜੀ, ਨਹੀਂ ਨਹੀਂ ਬਾਈ ਜੀ, ਕੁਛ ਮਰਜ਼ੀ ਲੋੜ ਹੀ ਨਹੀਂ ਬਾਈ,
ਹਾਂ ਹਾਂ ਜੇ ਧੁੱਪ ਧੁੱਪਾਂ ਨਾਲ ਠੰਡਾ ਨਾ ਮੜਕ ਗਿਆ, ਇਹ ਪਾਟਣਾ ਸ਼ੁਰੂ ਹੋ ਗਿਆ ਜੀ।
ਕੁਛ ਮਰਜ਼ੀ ਬਾਈ, ਸਾਹਮਣੇ ਦੇਖ, ਫੁੱਲ ਵਾਟਰਪ੍ਰੂਫ ਆ, ਇੱਥੋਂ ਪਤਾ ਲੱਗ ਜੂ ਤੁਹਾਨੂੰ ਕੁਆਲਿਟੀ ਦਾ। ਇਹਨੂੰ ਐਂ ਕਰਕੇ ਵੇਖੀਦਾ ਹੁੰਦਾ ਕਦੇ ਕੱਪੜੇ ਨੂੰ, ਅਗਰ ਜੇ ਐਂ ਕਰਕੇ ਝਿੜਕੀ ਮਾਰੂਗਾ ਤਾਂ ਕੱਪੜਾ ਮਾੜਾ ਹੈ, ਅਗਰ ਝਿੜਕੀ ਨਹੀਂ ਮਾਰੂਗਾ ਤਾਂ ਕੱਪੜਾ ਸਹੀ ਹੈ ਬਾਈ।
ਹੂੰ ਹੂੰ
ਨਿਸ਼ਾਨ ਪੈ ਗਏ ਤਾਂ
ਅੱਛਾ, ਤੁਸੀਂ ਤੇ ਜੇ ਕਿਸੇ ਨੇ ਕੰਬਾਈਨ ਦਾ ਬਣਾਉਣਾ ਹੋਵੇ ਕਵਰ,
ਤਾਂ ਮੈਂਦਾ ਹੀ ਬਣ ਜੂ ਬਾਈ, ਕੋਈ ਮਰਜ਼ੀ ਚੀਜ਼ ਦਾ ਬਣਾ ਲਓ। ਅਮਰੀਕਨ ਕੱਪੜਾ ਇੰਪੋਰਟਡ ਜਿਹੜਾ ਵੀ ਹੋਊਗਾ ਆਪਣੇ ਕੋਲੇ ਸਾਰਾ ਹੀ ਮਿਲ ਜੂਗਾ ਬਾਈ। ਛਤਰੀਆਂ ਦਾ ਜਿਹੜਾ ਬੰਦਾ ਕਹਿੰਦਾ ਵੀ ਛਤਰੀ ਪਾਟ ਜਾਂਦੀ ਆ, ਉਹਦੇ 'ਚ ਵਧੀਆ ਕੱਪੜੇ ਪਏ ਆ, ਫੁੱਲ ਵਾਟਰਪ੍ਰੂਫ, ਐਂ ਤਬਕਾ ਹੀ ਨਹੀਂ ਪਾਣੀ ਦਾ ਆਊਗਾ। ਉਹ ਵੀ ਤੁਹਾਨੂੰ ਗੋਦਾਮ 'ਚ ਦਿਖਾ ਦਿੰਦੇ। ਤੇ ਬਾਹਰ ਜਾਣ ਵਾਲੇ bag ਹੋ ਗਏ ਜਿਵੇਂ ਬਿਲਕੁਲ ਲਾਈਟ ਵੇਟ, ਕਹਿੰਦੇ ਆ ਵੀ ਵਜਨ ਨਾ ਜ਼ਿਆਦਾ ਹੋਵੇ।
ਆ ਜਾ ਅੰਦਰ। ਹਾਂ ਹੂੰ
ਜਿਵੇਂ ਹੁਣ ਤਾਂ ਨਵੇਂ ਮੁੰਡੇ ਤਾਂ ਜਾਂਦੇ ਟੈਚੀਆਂ ਲੈ ਲੈ ਕੇ, ਜਿਹੜੇ ਪੁਰਾਣੇ ਆ ਬਾਈ ਉਹ ਆ bag ਲੈ ਕੇ ਜਾਂਦੇ ਆ ਜੀ।
ਹੂੰ ਔਰ ਟੈਚੀ ਦਾ ਆਪਦਾ ਹੀ ਪੰਜ ਕਿਲੋ ਭਾਰ ਹੋ ਜਾਂਦਾ।
ਨਹੀਂ ਨਹੀਂ, ਨਾਲੇ ਬਾਈ ਉਹ ਟੁੱਟ ਵੀ ਜਾਂਦੀ ਹੈ ਬੈਲਟਾਂ ਤੇ, ਇਹਨੂੰ ਕਿਵੇਂ ਮਰਜ਼ੀ ਚਲਾ ਕੇ ਮਾਰ ਬਾਈ।
ਹਾਂ
ਇਹਨੂੰ ਭਰ ਕੇ ਨਾ ਤੇਈ ਕਿਲੋ weight ਪਾ ਕੇ, ਨਾਲੇ weight ਵੇਖ ਕਿੰਨਾ ਕਿੰਨਾ ਕੁ weight ਤੁਸੀਂ ਚੱਕ ਕੇ ਵੇਖੋ।
ਹੂੰ ਇਹ ਕਿੰਨਾ ਭਾਰ ਚੱਕ ਲੂਗਾ?
ਇਹ ਬਾਈ ਜਿਹੜਾ ਬਾਹਰ ਜਾਂਦੇ ਤੇਈ ਕਿਲੋ weight ਵਾਸਤੇ ਹੈ ਜੀ।
ਤੇਈ ਕਿਲੋ weight ਪਾ ਕੇ ਇਹਦੀ ਕੋਈ ਤਣੀ ਤਾਂ ਨਹੀਂ ਟੁੱਟ ਜੂ?
ਹਾਂਜੀ, ਉਹ ਤਾਂ ਭਲਾ ਦੀ ਅੱਸੀ ਕਿਲੋ weight ਪਾ ਲਓ ਇਹ 'ਚ, ਪਰ ਬਾਹਰ ਜਾਣ ਵਾਲੇ ਤੇਈ ਕਿਲੋ ਪਾਉਂਦੇ ਆ ਨਾ, ਉਹਨਾਂ ਵਾਸਤੇ ਹੈ ਜੀ।
ਜੇ ਮੈਂ ਇਹਦੀ ਜਿੱਪ ਖੋਲ ਕੇ ਇਹਦੇ ਵਿੱਚ ਖੜ ਜਾਂ, ਤੁਸੀਂ ਦੋ ਜਾਣੇ ਮੈਨੂੰ ਚੱਕ ਦਿਓਗੇ, ਪੜਦਾ ਤਾਂ ਨਹੀਂ?
ਹਾਂਜੀ, ਨਾ ਨਾ ਕਰ ਲਿਓ ਬਾਈ ਜੀ,
ਮੈਂ ਕਹਿੰਦਾ ਐਂ ਕਰਕੇ ਦੇਖੀਏ, ਦੇਖਦੇ ਆ, ਇਹ ਵੀ ਦੇਖਦੇ ਆ।
ਉਹ ਵੀ ਦੇਖ ਲਓ। ਹਾਂਜੀ,
ਐ ਐ ਨਹੀਂ ਗੱਲ, ਐ ਪਰਖ ਕੇ ਦਿਖਾਵਾਂਗੇ।
ਕੋਈ ਚੱਕਰ ਨਹੀਂ ਬਾਈ ਜੀ।
ਮੈਨੂੰ ਯਾਰ ਸੀਟਾਂ ਦਿਖਾ, ਉਦੋਂ ਬਾਅਦ ਵਾਲੀ ਗੱਲ ਅਸੀਂ ਫੇਰ ਕਰਨੀ ਆ।
ਠੀਕ ਆ, ਮੈਂ ਉਧਰ ਆਵਾਂ।
ਆਹ ਸੀਟ ਕਿਹੜੇ ਟਰੈਕਟਰ ਦੀ ਆ?
ਇਹ ਬਾਈ ਅੱਠ ਸੌ ਪਚਵੰਜਾ ਦੀ ਹੈ ਬਾਈ ਜੀ, ਅੱਠ ਸੌ ਪਚਵੰਜਾ ਦੀ ਵੱਡੀ ਸੀਟਾਂ ਆਉਂਦੀਆਂ ਨਾ ਅੱਜ ਕੱਲ੍ਹ ਸਾਰੇ ਟਰੈਕਟਰਾਂ ਦੀਆਂ, ਤੇ ਉਹਨਾਂ ਦੀ ਬਣ ਜੂਗੀ।
ਇਹ ਇਹ ਰੀਸ ਰੀਸ ਕੀ ਰੀਸ ਕਾਹਦੀ ਕੀਤੀ ਹੈ?
ਇਹ ਬਾਈ ਇੰਪੋਰਟਡ ਰੈਗਜ਼ਨ ਦੀ ਬਣਦੇ ਆ, ਮਾੜੀ ਰੈਗਜ਼ਨ 'ਚ ਇਹ ਵੀ ਨਹੀਂ ਬਣਦਾ। ਮੈਨੂੰ ਕਹੂਗਾ ਕੋਈ ਮੈਨੂੰ ਦੂਜਾ ਬਣਾ ਦੇ ਬਾਈ, ਉਹ ਵੀ ਨਹੀਂ ਬਣਨਾ ਬਾਈ ਆਪਣੇ ਕੋਲ, ਸਿਰਫ ਇੰਪੋਰਟਡ 'ਚ ਹੀ ਬਣੂਗਾ।
ਐਵੇਂ ਆ ਐਵੇਂ ਬਣ ਜਾ,
ਆ ਬਾਹਰ ਰੈਗਜ਼ਨ ਪਈ ਆ, ਇਹਨੂੰ ਵੀ ਕੱਟ ਮਾਰ ਕੇ ਵੇਖ ਲਓ ਪਾਰਟ ਦੀ।
ਐਵੇਂ ਆਹ ਸੀਟ ਅੱਠ ਸੌ ਪਚਵੰਜਾ ਦੀ ਹੋ ਗਈ ਹਨਾ?
ਹਾਂਜੀ ਬਾਈ ਜੀ, ਵੱਡੀਆਂ ਸੀਟ ਅੱਜ ਕੱਲ੍ਹ ਵੱਡੀਆਂ ਸੀਟਾਂ ਹੀ ਆਈ ਜਾਂਦੀਆਂ ਸਾਰੇ ਟਰੈਕਟਰਾਂ 'ਚ ਜੀ, ਨਵੇਂ ਜਿਹੜੇ ਵੀ ਆਈ ਜਾਂਦੇ ਆ ਜੀ।
ਇੱਕ ਮਿੰਟ, ਤੇ ਆਹ ਕਿਹੜੇ ਦੀ ਹੋ ਗਈ?
ਇਹ ਵੀ ਅੱਠ ਸੌ ਪਚਵੰਜਾ ਦੀ ਬਾਈ ਜੀ, ਇਹ ਕਲਰ ਆ ਗਿਆ ਉਹਦੇ 'ਚ।
ਅੱਛਾ, ਆਹ ਵੀ ਇਹ ਅੱਠ ਸੌ ਪਚਵੰਜਾ ਵਾਲੇ ਵਾਲੇ ਆ,
ਹਾਂਜੀ ਹਾਂਜੀ, ਇਹ ਹਾਂਜੀ ਇਹ ਅਰਜਨ ਦਾ, ਅਰਜਨ ਦੀ ਆ ਗਈ ਬਾਈ ਜੀ, ਅਰਜਨ ਦੇ ਵੀ ਆ ਜੂਗੀ, ਹੋਰ ਵੀ ਟਰੈਕਟਰਾਂ ਦੇ ਆ ਜਾਂਦੀ ਜੀ, ਛੋਟੀ ਸੀਟ ਵਾਲੇ ਆ, ਦੋ ਹੀ ਆਉਂਦੇ ਅੱਜ ਕੱਲ੍ਹ, ਜਾਂ ਤਾਂ ਵੱਡੀ ਸੀਟ ਆਉਂਦੀ ਹੈ ਬਾਈ।
ਐਵੇਂ ਬਣ ਜੂ।
ਕੀ ਸੀਟ ਆਉਂਦੀਆਂ ਝੂਮੇ ਆ
ਹਾਂ ਹਾਂ,
ਹੂੰ ਆ ਦੇਖੋ, ਇਹ ਆਏ ਆ
ਵੀ ਸਵਰਾਜ ਸਾਰੇ
ਜੌਂਡੀਅਰ ਦੇ ਚੱਕੋ ਬਾਈ।
ਐਵੇਂ ਆ ਇਹ।
ਹਾਂਜੀ ਬਾਈ,
ਆ ਜੌਂਡੀਅਰ ਵਾਲੀ ਕਿੱਥੇ ਆ? ਆਹਾ ਆ ਜੌਂਡੀਅਰ ਦੀ ਆ।
ਹਾਂਜੀ ਬਾਈ, ਹਾਂ ਵੀ ਜੌਂਡੀਅਰ ਦੇ ਆਊਗੀ। ਤੇ ਆ ਮੇਨ ਇਹਦਾ ਕਲਰ ਜਿਹੜਾ ਜੌਂਡੀਅਰ ਦਾ ਵੇਖੋ ਜੀ, ਕਲਰ ਬਲੈਕ। ਹਾਂਜੀ, ਅਗਰ ਮਿਕਸ ਚ ਬਣਾਉਣੀ ਹੈ ਤਾਂ ਮਿਕਸ ਚ ਬਣ ਜੂਗੀ ਬਾਈ, ਤੇ ਪੂਰੀ ਬਣਾਉਣੀ ਹੈ ਪੂਰੀ ਬਣ ਜੂ।
ਲੈ ਆਏ ਸੀਟਾਂ ਬਣਾਉਂਦਾ ਤੇਰਾ ਯਾਰ।
ਮਿਕਸ ਚ ਆ
ਹਾਂਜੀ ਬਾਈ,
ਹਾਂ
ਉਹ ਜਮਾ ਹੀ
ਉਹ ਯੈਲੋ ਹੈ ਬਾਈ, ਇਹ ਮਾੜੇ ਸਿੱਧਾ ਸਿੱਧਾ ਕਰੋ ਭਈਆ, ਤੁਹਾਡੇ ਹੱਥ ਨਹੀਂ ਕਰ।
ਹੂੰ ਲੈ
ਆ ਪੂਰਾ ਕਹਿੰਦਾ ਵੀ ਪੀਲਾ ਚਾਹੀਦਾ ਪੂਰਾ ਤਾਂ ਪੀਲਾ ਹੀ ਮਿਲ ਜੂ ਬਾਈ।
ਐਵੇਂ ਐਵੇਂ ਬਣਾਉਂਦਾ ਸੀਟਾਂ।
ਬਾਕੀ ਤੁਹਾਨੂੰ ਅਗਰ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਚਾਹੀਦੀ ਹੋਵੇ ਫੋਟੋ ਭੇਜ ਦੇ ਬਾਈ, ਉਵੇਂ ਬਣ ਜੂਗਾ।
ਤੇ ਬੱਬੂ, ਫੋਟੋ ਤਾਂ ਅਗਲੇ ਨੇ ਤੈਨੂੰ ਆਨਲਾਈਨ ਭੇਜਤੀ, ਤੇ ਸੀਟ ਕਿਵੇਂ ਭੇਜੇਗਾ ਅਗਲੇ ਨੂੰ?
ਹਾਂਜੀ ਬਾਈ, ਸੀਟ ਬਾਈ ਕੋਰੀਅਰ ਹੋ ਜੂ, ਕੋਰੀਅਰ ਚਾਰਜ ਫਰੀ ਹੈ ਬਾਈ, ਕਿਤੇ ਮਰਜ਼ੀ ਮੰਗਾ ਲਓ, ਉਹਦਾ ਕੋਈ ਖਰਚਾ ਨਹੀਂ ਲੱਗਣਾ ਬਾਈ, ਉਹ ਵਿੱਚ ਹੀ ਹੈ।
ਅੱਛਾ, ਜਿਹੜੀ ਸੀਟ, ਹਾਂ, ਕੋਰੀਅਰ, ਮਤਲਬ ਕੋਰੀਅਰ ਮੰਗਾ ਲਾ, ਕੋਰੀਅਰ ਦਾ ਅਲੱਗ ਨਹੀਂਗਾ ਕੁਝ ਵੀ।
ਹਾਂਜੀ, ਨਾ ਨਾ ਨਾ, ਵਿੱਚ ਹੀ ਬਾਈ ਜੀ। ਤੇ ਆਹ ਮੋਟਰਸਾਈਕਲ bag ਆ ਬਾਈ, ਇਹ ਆਹ ਇੰਪੋਰਟਡ ਕੱਪੜਾ, ਇਹਨੂੰ ਤੁਹਾਨੂੰ ਦਿਖਾਵਾਂਗੇ। ਕੱਟ ਲਾ ਦਿਓ, ਐਂ ਕੈਂਚੀ ਨਾਲ ਕੱਟ ਲਾ ਕੇ ਦੇਊਂਗਾ, ਐਂ ਪਾੜਦਾ ਨਹੀਂਗਾ ਨਾਲੇ।
ਹੂੰ
ਤੇ ਜਿਹਦੇ ਮੋਟਰਸਾਈਕਲ ਦੇ bag ਤੇ ਲੱਗ ਗਿਆ ਨਾ, ਪੰਜ ਸਾਲ ਨਹੀਂ ਜਾਂਦਾ ਬਾਈ ਇਹ। ਤੇ ਨਵਾਰਾਂ ਨੂੰ ਨਹੀਂ ਗਲਣਗੀਆਂ ਕੋਈ ਚਾਰ ਪੰਜ ਸਾਲਾਂ ਬਾਅਦ, ਕੱਪੜਾ ਨਹੀਂ ਪਾੜਦਾ।
ਅੱਛਾ।
ਇਹ ਅੱਕ ਕੇ ਸੱਟਣੇ ਪੈਂਦੇ। ਮੇਰੇ ਕੋਲ ਇਹਦੇ 'ਚ ਪਿੱਠੂ ਬੈਗ ਹੀ ਹੈ, ਜਵਾਕ ਜਿਹਨੂੰ ਕਹਿੰਦੇ ਨੇ ਜਵਾਕ ਵੀ bag ਪਾੜ ਲੈਂਦਾ।
ਹੂੰ
ਮੇਰੀ ਬਾਈ ਸਾਲ ਦੀ ਫੁੱਲ ਗਾਰੰਟੀ ਹੈ।
ਕਲਸਣਾ।
ਇੱਥੇ ਸੱਟ ਜੇ ਲਿਆ ਕੇ ਤੇ ਨਵਾਂ ਲੈ ਜੇ, ਮੈਂ ਦੇਂਦਾ ਹੀ ਨਹੀਂਗਾ।
ਹੂੰ
ਬਾਹਰ ਬਾਹਰ ਚ ਆਊਗਾ ਨਾ ਬੰਦਾ, ਉਹਨੂੰ ਨਵਾਂ bag ਦੇਊਂਗਾ।
ਹੂੰ ਹੂੰ
ਹਾਂ, ਕੋਈ ਚੈਨ ਕੁੰਡੇ ਦੀ ਕੋਈ ਦਿੱਕਤ ਆ ਜੇ ਬਾਈ, ਉਹ ਰਿਪੇਅਰਿੰਗ ਹੱਥੋਂ ਹੱਥ ਨੂੰ ਰਿਪੇਅਰਿੰਗ ਫਰੀ ਹੈ ਬਾਈ, ਇੱਕ ਸਾਲ ਵਾਸਤੇ ਬਾਈ।
ਅੱਛਾ ਅੱਛਾ।
ਕਿਉਂਕਿ ਚੈਨ ਕੁੰਡੇ ਦੀ ਤਾਂ ਤੁਹਾਨੂੰ ਪਤਾ ਕੋਈ ਕੱਪੜਾ ਅੜ ਗਿਆ ਜਾਂ ਕੁਛ ਨਾ, ਉਹਨਾਂ 'ਚ ਕੋ- ਕੋਈ ਗਰੰਟੀ ਨਹੀਂ ਹੁੰਦੀ।
ਵੀ ਜਿਹੜਾ ਜੀ
ਬਾਕੀ ਹਾਂ, ਕੱਪੜੇ ਦੀ ਮੇਰੀ ਫੁੱਲ ਗਰੰਟੀ ਹੈ। ਮੇਨ ਕੱਪੜਾ ਨਹੀਂ ਛਿੱਜਣਾ ਚਾਹੀਦਾ, ਪਾਟਣਾ ਚਾਹੀਦਾ ਬਾਈ।
ਵੀ ਜਿਹਦੇ ਸਾਡੇ ਪ੍ਰੀਤ ਵਰਗਾ ਅਲਵਾ ਜਵਾਕ ਆ ਜਿਹੜਾ bag ਪਾੜੀ ਰੱਖਦਾ, ਉਹ ਉਹਦੇ ਵਾਸਤੇ ਤੇਰੇ ਕੋਲੇ ਹੱਲ ਹੈਗਾ।
ਹਾਂਜੀ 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 ਬਾਈ, ਹਾਂਜੀ। ਨਾਲੇ ਫੈਂਸੀ ਮਿਲਣਗੇ, ਕੋਈ ਦਿੱਕਤ ਨਹੀਂ। ਮੇਰੇ ਕੋਲ ਵੀਹ ਪਰਸੈਂਟ ਕੰਮ ਨਹੀਂ ਹੈ ਬਾਈ, ਕੰਪਨੀ ਦੇ ਹੈ ਇਹ, ਹਾਈ ਸਪੀਡ ਕੰਪਨੀ ਦੇ।
ਆ ਵੀ ਆਪ ਹੀ ਸਿਉਣਾ ਕਿੱਟਾਂ?
ਇਹ ਵੀ ਬਹੁਤ ਵਧੀਆ, ਮੈਂ ਬੜਾ ਮਾਲ ਵੇਚਿਆ ਇਹਨਾਂ ਦਾ ਵੀ, ਇਹ ਵੀ ਵਧੀਆ।
ਹੂੰ ਹੂੰ
ਤੇ ਬਾਕੀ ਇੱਕ ਮਿੰਟ ਇੱਧਰ ਆ ਜਾ।
ਆ ਜਾ, ਲਿਆ ਵਿਖਾਈ ਚੱਲ ਹੁਣ ਕੀ ਕੀ ਬਣਦਾ।
ਆ ਲਓ, ਜਿਵੇਂ ਆਪਣੇ ਜਵਾਕਾਂ ਵਾਸਤੇ, ਕੁੜੀਆਂ ਵਾਸਤੇ, ਜਿਵੇਂ ਦਸਵੀਂ ਬਾਰ੍ਹਵੀਂ ਦੇ ਬੱਚੇ ਆ, ਜਿਵੇਂ ਫੁੱਲ ਕਲਰ, ਮਲਟੀ ਕਲਰ ਅੱਜ ਕੱਲ੍ਹ ਜ਼ਿਆਦਾ ਮੰਗਦੇ ਆ ਵੀ ਕਲਰ ਵਧੀਆ ਸੋਹਣੇ ਹੋਣ।
ਹੂੰ ਇਹ ਛੱਡ, ਇਹ ਛੱਡ, ਇਹ ਤਾਂ ਤੇਰੇ ਕੋਲ ਬਣੇ ਬਣਾਏ ਆ, ਤੂੰ ਆਪਦੀ ਬਣਾਈ ਵੀ ਚੀਜ਼ ਦੱਸ।
ਠੀਕ ਹੈ ਬਾਈ।
ਆ ਤੇਰੀ ਆਪਦੀ ਬਣਦੀ ਆ?
ਹਾਂਜੀ,
ਆਹ bag ਵੀ ਵੀਰੇ ਤੁਹਾਡੇ ਕੋਲੇ ਬਣਦੇ ਆ?
ਮੈਂ ਕਹਿੰਦਾ ਬਾਈ ਜੀ, ਆਹ bag ਹੈ ਨਾ, ਇਹਨੂੰ ਸੱਟਣਾ ਪਊਗਾ ਬਾਈ, ਪਾੜਦਾ ਨਹੀਂਗਾ bag.
ਆਹ bag.
ਹਾਂਜੀ, ਚੈਨਾ ਵੱਲੋਂ ਵੀ ਕੋਈ ਢਿੱਲ ਨਹੀਂ, ਕੱਪੜੇ ਵੱਲੋਂ ਵੀ ਬਾਈ, ਤੇ ਨਾਲੇ ਹਲਕੇ ਦਾ ਹਲਕਾ, ਲਾਈਟ weight ਹੈ, ਨਾਲੇ ਕੋਈ weight ਵੀ ਨਹੀਂ ਜ਼ਿਆਦਾ, ਨਾਲੇ ਫੁੱਲ ਵਾਟਰਪ੍ਰੂਫ ਹੈ ਬਾਈ।
ਹੂੰ ਹਾਂ, ਮਤਲਬ ਇਹਦਾ ਤਾਂ ਮੁਸ਼ਕਲ ਨਾਲ ਮਤਲਬ ਸੌ ਗ੍ਰਾਮ ਵੀ ਭਾਰ ਨਹੀਂ ਹੋਣਾਗਾ। ਹਾਂ
ਪਰ ਇਹ ਪਾੜਦਾ ਨਹੀਂਗਾ, ਕਿਵੇਂ ਮਰਜ਼ੀ ਚਲਾਓ ਬਾਈ।
ਹਾਂ, ਤੇ ਆਹਾ
ਸਾਰੇ ਆਪਣੇ ਐਸੇ ਇੰਪੋਰਟਡ ਕੱਪੜੇ 'ਚ ਹੀ bag ਬਣਦੇ ਬਾਈ।
ਹਾਂ ਵੀ ਇਹਨੂੰ ਟੋਚਨ ਪਾ ਲਓ, ਭਾਵੇਂ ਟਰੈਕਟਰ ਦੇ ਨਾਲ ਟੋਚਨ ਵੀ ਪਾ ਲਓਗੇ ਤਾਂ ਪਾਟਦਾ ਨਹੀਂਗਾ।
ਹਾਂਜੀ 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 ਹਾਂਜੀ। ਤੇ ਚੈਨਾ ਚੈਨਾ ਪਿੱਛੇ ਤੇ ਕੋਈ ਵੀ ਆਪਾਂ ਕੋਈ ਢਿੱਲ ਰੱਖੀ ਨਹੀਂ, ਮਤਲਬ ਇਹਦੇ 'ਚ ਕੋਈ ਕਮੀ ਨਹੀਂ ਹੈ।
ਹਾਂ, ਇਹ ਇਹ ਤੁਹਾਡੀ ਟੋਟਲ ਆਪਦੀ ਮੈਨੂਫੈਕਚਰਿੰਗ ਆ ਜੀ।
ਹਾਂਜੀ, ਆਪ ਆਪਦੀ ਮੈਨੂਫੈਕਚਰਿੰਗ ਹੈ ਵੀਰੇ। ਆ ਵੀ ਆ ਵੀ ਆਪਣੀ ਆਪਦੀ ਹੈ ਜੀ, ਆ ਵੀ ਆਪਣੀ ਆਪਦੀ ਹੈ ਸਾਰੀ।
ਆਹਾ ਹਾਂ
ਇਹਦੇ 'ਚ ਵਾਧੂ ਜਾਂ ਬਾਕੀ ਜਿਵੇਂ ਦਾ ਕਹੂਗਾ ਉਵੇਂ ਦਾ ਬਣ ਵੀ ਜਾਊਗਾ ਬਾਈ, ਕੋਈ ਦਿੱਕਤ ਨਹੀਂ।
ਹੂੰ
ਅਗਲਾ ਕਹੇ ਮੈਨੂੰ ਕੋਈ ਵੀਹ ਪੀਸ, ਪੰਜਾਹ, ਸੌ ਪੀਸ ਚਾਹੀਦਾ ਤੇ ਉਵੇਂ ਦਾ ਵੀ ਬਣ ਜਾਊਗਾ ਬਾਈ।
ਹਾਂ ਵੀ ਜੇ ਜੇ ਦੁਕਾਨਦਾਰ ਕੋਈ ਵੇਚਣੇ ਚਾਹੁੰਦਾ
ਹਾਂਜੀ ਹਾਂ, ਦੁਕਾਨਦਾਰ ਕੋਲੇ ਸਾਰਾ ਮਟੀਰੀਅਲ ਮਿਲਦਾ ਬਾਈ ਆਪਣੇ ਕੋਲ। ਇੰਪੋਰਟਡ ਆ ਕੱਪੜਾ ਹੀ ਮਿਲ ਜੂਗਾ, ਇੰਪੋਰਟਡ ਜਿਹੜਾ ਵਧੀਆ ਵਾਲਾ ਜੀ।
ਤੇ ਆਹਾ ਆ ਤੇਰਾ ਬਣਿਆ ਹੋਇਆ ਆ ਦੇਖੋ ਕਿੱਡੇ ਸੋਹਣੇ ਸੋਹਣੇ ਬਣਾਉਂਦਾ ਯਾਰ, ਕਿੱਡਾ ਮਿਹਨਤੀ ਬੰਦਾ ਯਾਰ।
ਹਾਂਜੀ, ਸਾਰਾ ਆਪਣਾ ਆਪਦਾ।
ਤੁਸੀਂ ਇਹ ਦੇਖੋ ਕਿੱਡਾ ਮਿਹਨਤੀ ਬੰਦਾ ਯਾਰ, ਕਿੱਡਾ ਆਪਣੇ ਪੰਜਾਬ ਦਾ ਕਾਰੀਗਰ ਆ ਯਾਰ, ਹਨਾ?
ਹਾਂਜੀ,
ਤੇ ਇਹ ਬੰਦੇ ਦੀ ਸਪੋਰਟ ਤਾਂ ਵੈਸੇ ਹੀ ਬਣਦੀ ਆ ਕਰਨੀ, ਹਨਾ? ਤੇ ਅੱਛਾ, ਆ ਵੀ ਤੇਰੇ ਆਪਦੇ ਹੀ ਆ?
ਆ ਬੱਚਿਆਂ ਦੇ ਆ ਸਾਰੇ ਆਪਣੀ ਆਪਦੇ ਆ ਜੀ। ਹਾਂਜੀ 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 ਹਾਂਜੀ। ਇਹ ਇਹ ਮਤਲਬ ਜਿਵੇਂ ਹੁਣ ਨਵੇਂ ਸੈਸ਼ਨ ਸਟਾਰਟ ਹੁੰਦੇ ਬੱਚੇ, ਥੋੜੇ ਕਹਿੰਦੇ ਕਲਰਫੁਲ ਜਿਹਾ ਚਾਹੀਦਾ ਜਵਾਕ ਨੂੰ, ਛੋਟੇ ਜਵਾਕਾਂ ਵਾਸਤੇ ਜੀ।
ਹੂੰ ਹਾਂ ਵੀ ਜਾਣਦਾ ਜੇ ਤੁਹਾਡਾ ਜਵਾਕ ਥੋੜਾ ਜਿਹਾ ਕਲਸ਼ਣਾ ਤਾਂ ਤੁਸੀਂ ਇਹ ਬਾਈ ਨਾਲ ਸੰਪਰਕ ਕਰੋ, ਤੁਹਾਡਾ ਦੁੱਖ ਤੋੜ ਦੂ ਇਹ, ਹੈਂ?
ਹਾਂਜੀ ਹਾਂਜੀ ਹਾਂਜੀ। ਬਾਕੀ ਬਾਹਰ ਜਾਣ ਵਾਲੇ ਵਾਸਤੇ ਆ ਬਹੁਤ ਵਧੀਆ ਬਾਈ।
ਨਹੀਂ ਤਾਂ ਇਹੋ ਜਿਹੇ
ਇਹ ਵੀ ਸਾਰਾ ਮਤਲਬ ਕੰਪਨੀ ਦਾ ਹੀ ਹੁੰਦਾ, ਦਸ ਪਰਸੈਂਟ ਆਪਣੇ ਕੋਲ ਕੰਪਨੀ ਦਾ ਵੀ ਮਿਲ ਜੂਗਾ ਬਾਈ।
ਆਏ ਨਾ ਜਵਾਕਾਂ ਨੂੰ ਬਾਣ ਹੁੰਦੀ ਹੈ, ਜਿਹੜੇ ਥੋੜੇ ਜਿਹੇ ਕਲਸ਼ਣੇ ਹੁੰਦੇ ਉਹਨੂੰ ਘੜੀਸਣ ਘੜੂਸਣ ਦੀ bag ਥੱਲੇ ਕਿਤਾਬਾਂ ਪਾ ਕੇ ਉਹ ਥੱਲੋਂ ਫਿਰ ਪਾਟ ਜਾਂਦੇ ਆ ਕੱਸ ਕੇ, ਇਹਦੇ ਵਾਲੇ ਪਾਟਦੇ ਨਹੀਂਗੇ।
ਹਾਂਜੀ ਬਾਈ, ਬਾਹਰ ਜਾਣ ਵਾਲੇ ਵਾਸਤੇ ਵੀ ਆਪਾਂ ਦਿਖਾਇਆ ਸੀ, ਉਹ ਵੀ ਬਹੁਤ।
ਹਾਂ, ਇਹ ਆ ਜਾ, ਚੱਲ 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 ਕਰਾਂ। ਮਤਲਬ ਯਾਰ ਕੁੱਲ ਮਿਲਾ ਕੇ ਨਾ ਬੁੜੀਆਂ ਪਰਸ, ਹਰੇਕ ਚੀਜ਼ ਤੁਹਾਨੂੰ ਮਿਲ ਜੂਗੀ, ਜੇ ਜਿਹੇ ਜਿਹਾ ਟਰੈਕਟਰ ਆ, ਜਿਹੇ ਜਿਹਾ ਰੰਗ ਆ। ਆ
ਹਾਂਜੀ ਹਾਂਜੀ, ਹੋਰ ਕੋਈ ਜਿਹੜਾ ਵੀ ਰੰਗ ਹੈ, ਜਿਵੇਂ ਹੁਣ ਅੱਠ ਸੌ ਪਚਵੰਜਾ ਰੈੱਡ ਕਲਰ ਹੈ, ਉਹਦਾ ਰੈੱਡ ਬਲੈਕ ਬਣਦਾ ਬਾਈ।
ਹੂੰ ਹੂੰ ਹੂੰ
ਹੋਲੈਂਡ ਹੋ ਗਿਆ, ਉਹਦਾ ਬਲੂ ਬਲੈਕ ਬਣਦਾ ਬਾਈ। ਜੌਨ ਡੀਅਰ ਹੋ ਗਿਆ ਤਾਂ ਪੀਲਾ ਚੱਲਦਾ ਬਾਈ। ਜਿਹੜਾ ਵੀ ਹੋਊਗਾ ਉਹ ਬਣ ਜੂਗਾ ਬਾਈ, ਕੋਈ ਦਿੱਕਤ ਨਹੀਂ।
ਹੂੰ ਮਤਲਬ ਤੁਸੀਂ ਨਾ ਕਿਸੇ ਵੀ ਤਰ੍ਹਾਂ ਦਾ, ਆਪਾਂ ਨਾ ਬਾਈ ਹੁਣਾਂ ਦੀ ਫੈਕਟਰੀ 'ਚ ਵੀ ਲੈ ਚੱਲਦੇ ਆ, ਉੱਥੇ ਵੀ ਗੇੜਾ ਮਰਾ ਦਿੰਨੇ ਆ ਤੁਹਾਨੂੰ, ਉੱਥੇ ਵੀ ਦਿਖਾ ਦਿੰਨੇ ਆ। ਵੈਸੇ ਵਿੱਚ ਸੀਨ ਮੈਂ ਫੈਕਟਰੀ ਦੇ ਲਾਤੇ ਆ, ਪਰ ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ bag ਬਾਹਰ ਜਾਣ ਵਾਸਤੇ ਲੈਣਾ, ਤੁਸੀਂ ਘਰੇ ਬੱਚਿਆਂ ਵਾਸਤੇ bag ਲੈਣਾ, ਕੱਪੜੇ ਪਾਉਣ ਨੂੰ bag ਲੈਣਾ, ਰਿਸ਼ਤੇਦਾਰੀ 'ਚ ਜਾਣ ਨੂੰ bag ਲੈਣਾ, ਬੈਗਾਂ ਵਾਸਤੇ ਬਾਈ ਨਾਲ ਸੰਪਰਕ ਕਰਨਾ। ਜੇ ਤੁਸੀਂ ਪਰਸ ਲੈਣੇ ਆ ਇਸ ਤਰ੍ਹਾਂ ਦੇ, ਆਹ ਦੇਖੋ ਪਰਸ ਲੈਣੇ ਆ ਤੁਸੀਂ, ਤਾਂ ਤੁਹਾਨੂੰ ਜਿਹੜੇ ਬਿਲਕੁਲ ਨਾ ਮਤਲਬ ਬਹੁਤ ਤੁਹਾਨੂੰ ਆਹ ਰੇਟ ਆ ਜਿਹੜੇ ਸਰਪ੍ਰਾਈਜ਼ ਕਰਨਗੇ ਯਾਰ, ਹੈਰਾਨ ਕਰਨਗੇ ਵੀ ਯਾਰ ਅੱਛਾ ਯਾਰ ਐਸ ਰੇਟ ਵੀ ਚੀਜ਼ ਮਿਲ ਸਕਦੀ ਹੈ ਤੁਹਾਨੂੰ, ਉਸ ਰੇਟ ਵੀਰ ਚੀਜ਼ ਦੇ ਦੂਗਾ ਵੀ ਜਿਹੜਾ ਸ਼ਾਇਦ ਤੁਹਾਡੇ ਸੋਚੇ ਤੋਂ ਵੀ ਕਈ ਗੁਣਾ ਥੱਲੇ ਹੋਊਗਾ ਰੇਟ।
ਸਲਿੰਗ bag, ਸਲਿੰਗ bag ਕਹਿੰਦੇ ਜੀ, ਜਿਵੇਂ ਮੋਬਾਈਲ ਚਾਰਜਰ।
ਠੀਕ ਹੈ ਕਿ ਨਹੀਂ? ਸਹੀ ਹੈ ਨਾ ਬਾਈ ਗੱਲ?
ਹਾਂਜੀ ਬਾਈ ਜੀ, ਹਾਂਜੀ ਹਾਂਜੀ ਬਾਈ ਜੀ, ਫੁੱਲ।
ਐਵੇਂ ਹੈ ਨਾ ਗੱਲ? ਤਾਂ ਤੁਸੀਂ ਇਸ ਤਰ੍ਹਾਂ ਦੇ bag ਲੈਣੇ ਆ।
ਮੈਂ ਕਹਿੰਦਾ ਜਿਹੜਾ ਇਹ ਉਹਦੇ ਤਾਂ ਦਸ ਪੰਦਰਾਂ ਪਰਸੈਂਟ 'ਚ ਵੀ ਹੈ ਨਹੀਂ ਬਾਈ ਇਹ।
ਹਾਂ, ਤੇ ਜੇ ਤੁਸੀਂ ਮਤਲਬ ਕਹਿਣ ਤੋਂ ਭਾਵ ਜਵਾਕਾਂ ਵਾਲੇ bag ਲੈਣੇ ਆ, ਉਹ ਵੀ ਜੇ ਤੁਸੀਂ ਹੂੰ
ਬੱਚਿਆਂ ਦੇ, ਜਵਾਕਾਂ ਦੇ ਜੀ ਮੋਟਰਸਾਈਕਲ bag ਹੋ ਗਏ, ਕੋਈ ਜਿਵੇਂ ਸਮਾਨ ਪਾਉਣ ਵਾਸਤੇ, ਜਿਵੇਂ ਮੋਟਰਸਾਈਕਲ ਤੇ ਟੰਗ ਕੇ ਜਿਵੇਂ ਸਮਾਨ ਲੈ ਕੇ ਜਾਣਾ ਵੀ ਪਾਟ ਜਾਂਦਾ, ਸਾਈਡਾਂ ਤੇ ਝੋਲੇ ਜਿਵੇਂ ਬਣਦੇ ਆ, ਉਹ ਵੀ ਸਾਰੇ ਮਿਲ ਜੂ ਬਾਈ।
ਹੂੰ ਫੇਰ ਤੁਸੀਂ ਜੇ
ਆਹ ਕੱਪੜਾ ਦਿਖਾ ਦਿਓ ਬਾਈ, ਆਹ ਟਰੈਕਟਰ ਦੇ ਕਵਰ ਬਣਦੇ ਜਿੰਦੇ ਚ ਆਹ ਕੱਪੜਾ ਹੈ, ਇਹਦੇ ਬਣਾਈ ਦੇ ਆਪਾਂ ਅਮਰੀਕਨ ਕੱਪੜੇ ਦੇ ਵੀ।
ਜੇ ਜੇ ਤੁਸੀਂ ਮਤਲਬ ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੱਪੜਾ ਆਪਣੀ ਚੋਇਸ ਨਾਲ, ਹਾਂ
ਕੱਪੜਾ ਵੀ ਲੈਣਾ ਹੋਵੇ ਬਾਈ, ਆਹ ਰੈਗਜ਼ਨ ਪਈ ਹੈ ਜਿਵੇਂ ਪੀਲਾ, ਕੋਈ ਵੀ ਮਤਲਬ ਕੋਈ ਦੁਕਾਨਦਾਰ ਨੂੰ ਕੱਪੜਾ ਵੀ ਚਾਹੀਦਾ ਹੋਵੇ ਉਹ ਵੀ ਮਿਲ ਜੂਗਾ ਬਾਈ।
ਕੱਪੜਾ ਵੀ ਚਾਹੀਦਾ, ਜੇ ਤੁਸੀਂ ਆਪਣੇ ਰੰਗ ਦਾ ਆਪਣੇ ਤਰੀਕੇ ਦਾ ਸਮਾਉਣਾ ਚਾਹੁੰਦੇ ਆ ਤਾਂ ਤੁਹਾਨੂੰ ਉਹ ਵੀ ਮਿਲ ਜੂ।
ਉਧਰ ਪਾਸੇ ਦਿਖਾਓ।
ਇੱਕ ਆਹ ਪਏ ਆ, ਆਹ ਆਹ ਕੀ ਆ?
ਇਹ ਮੈਟ ਆ ਬਈ, ਕਾਰਾਂ 'ਚ ਲੱਗਦੇ ਆ ਜੀ, ਇਹ ਮਿੱਟੀ ਘੱਟੇ ਵਾਸਤੇ ਮਤਲਬ ਝੜ ਜਾਂਦੇ ਆ, ਇਹ ਕਟਿੰਗ ਹੋ ਕੇ ਕਾਰਾਂ 'ਚ ਲੱਗਦੇ ਆ ਆਪਣੇ।
ਅੱਛਾ ਅੱਛਾ, ਜਿਹੜਾ ਆਪਣੀ ਗੱਡੀ ਦੇ ਵਿੱਚ ਰੱਖਿਆ ਹੋਇਆ ਸੀਗਾ ਮੈਟ, ਇਹ ਉਹ ਮੈਟ ਆ।
ਹਾਂਜੀ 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 ਬਾਈ, ਹਾਂਜੀ।
ਅੱਛਾ, ਉਹ ਮੈਟ ਆ। ਜੇ ਤੁਸੀਂ ਉਹ
ਬਾਕੀ ਆਪਣੇ ਆਪ ਦੇ ਬਣੇ ਆ ਸੂਟ ਕੇਸ ਦੇਖ ਲਓ ਤੁਸੀਂ, ਆਪਣੇ ਆਪ ਦੇ ਬਣੇ ਆ ਬਾਹਰ ਜਾਣ ਵਾਲਿਆਂ ਵਾਸਤੇ।
ਹਾਂ
ਕਹਿੰਦੇ ਨਾ ਵੀ ਪਲਾਸਟਿਕ ਵਾਲੇ ਟੁੱਟ ਜਾਂਦੇ ਆ, ਇਹ ਫੁੱਲ ਗਰੰਟੀ ਵਾਲੇ ਤੇ ਮਜ਼ਬੂਤ ਬਣੇ ਹੋਏ ਆ ਬਾਈ।
ਹਾਂ ਅੱਛਾ, ਆ ਤੁਸੀਂ ਆਪ ਹੀ ਬਣਾਉਂਦੇ ਆ।
ਹਾਂਜੀ ਹਾਂਜੀ ਬਾਈ, ਆਪਣੇ ਆਪ ਦੀ।
ਲਓ ਜੀ ਸੱਜਣੋ, ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ ਯਾਰ, ਤੁਹਾਨੂੰ ਟਰੈਕਟਰ ਦਾ, ਕੰਬਾਈਨ ਦਾ, ਮੋਟਰਸਾਈਕਲ ਦਾ, ਕਾਰ ਦਾ, ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਕੋਈ ਵੀ ਚੀਜ਼ ਲਈ ਬਾਈ ਬੱਬੂ ਦੇ ਨਾਲ ਸੰਪਰਕ ਕਰ ਸਕਦੇ ਆ।
ਲਾਈਟ weight bag ਚਾਹੀਦਾ ਹੋਵੇ ਬਾਹਰ ਜਾਣ ਵਾਸਤੇ, ਜਿਵੇਂ ਬਾਹਰ ਜਾਂਦੇ ਆ।
ਬਾਈ ਦਾ ਨੰਬਰ ਸਕਰੀਨ ਤੇ ਆ, ਇੱਕ ਬਾਈ ਦਾ ਇੰਸਟਾਗ੍ਰਾਮ ਦਾ ਪੇਜ ਆ। ਬਾਈ ਬੱਬੂ ਕੀ ਆ ਜਾ, ਇੰਸਟਾਗ੍ਰਾਮ ਦਾ ਪੇਜ ਆ ਬਾਈ, ਕੀ ਨਾਂ ਹੈ ਬੱਬੂ ਤੇਰੇ ਪੇਜ ਦਾ?
ਪਰਲੇ ਪਾਸੋਂ ਬਾਈ, ਮੇਨ ਪਰਲੇ ਪਾਸੋਂ ਦਿਖਾ ਦਿਓ। ਹਾਂਜੀ, ਮੇਰਾ ਬੱਬੂ ਦਕਸ਼ bag ਜੀ।
ਬੱਬੂ ਦਕਸ਼ bag ਬਾਈ ਦਾ ਨਾ ਪੇਜ ਆ ਇੰਸਟਾਗ੍ਰਾਮ ਦਾ, ਤੁਹਾਨੂੰ ਸਕਰੀਨ ਤੇ ਇਸ ਵਕਤ ਦਿਸ ਰਿਹਾ। ਤੁਸੀਂ ਐਂ ਕਰੋ, ਉਹਨੂੰ ਸਰਚ ਮਾਰੋ, ਉੱਥੇ ਬਾਈ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਪਾਈਆਂ ਹੋਈਆਂ ਤੇ ਤੁਸੀਂ ਬਾਈ ਦੀਆਂ ਸਾਰੀਆਂ ਵੈਰਾਈਟੀਆਂ ਚੈੱਕ ਕਰਕੇ ਜਿਹੜੀ ਵੀ ਵੈਰਾਈਟੀ ਆਪਣੇ ਚੋਇਸ ਦੀ ਬਣਾਉਣੀ ਚਾਹੋ ਤਾਂ ਬਾਈ ਤੋਂ ਤੁਸੀਂ ਕਰਵਾ ਸਕਦੇ ਆ, ਮੰਗਵਾ ਸਕਦੇ ਆ। ਕੋਈ ਵੀ ਐਨੀ ਟਾਈਮ ਤੁਸੀਂ ਕੋਰੀਅਰ ਕਰਵਾ ਸਕਦੇ ਆ, ਬਾਈ ਨੂੰ ਫੋਨ ਕਰੋ, ਤੁਸੀਂ ਕਾਲ ਕਰੋ। ਆਪਾਂ ਆ ਗਏ ਆ ਬਾਈ ਹੁਣਾਂ ਦੀ ਫੈਕਟਰੀ ਦੇ ਵਿੱਚ। ਫੈਕਟਰੀ ਦੇ ਵਿੱਚ ਤੁਹਾਨੂੰ ਸਮਾਨ ਬਹੁਤ ਸਾਰਾ ਬਣੀ ਜਾਂਦਾ ਪਿਆ ਆ। ਆ ਬਾਈ ਕਾਹਦਾ ਕੱਪੜਾ ਪਿਆ ਸਾਰਾ?
ਇਹ ਵੀ bag ਬਣਾਉਣ ਵਾਲੀ ਹੈ ਸਾਰਾ bag.
ਆ ਸਾਰਾ?
ਹਾਂ, ਅੱਡ ਅੱਡ ਡਿਜ਼ਾਈਨਾਂ ਦੇ ਨਾਲ ਤੁਹਾਡੇ ਸਾਹਮਣੇ ਆ ਟੁਕੜਾ ਦਿੱਤਾ ਨਾ, ਵੇਖੋ ਪਾੜ ਕੇ, ਪਾੜ ਕੇ ਜਿੰਨਾ ਜ਼ੋਰ ਆ ਲਾਓ, ਜਿੰਨਾ ਵੀ ਜਿੰਨਾ ਮਰਜ਼ੀ ਪੂਰਾ ਜ਼ੋਰ ਲਾਓ ਬਾਈ ਯਾਰ, ਪਾੜਦਾ ਹੀ ਨਹੀਂਗਾ।
ਹਾਂਜੀ,
ਪਾਪੜੀ ਤੁਹਾਨੂੰ ਖਰਾਬ ਤਾਂ ਹੋਣਾ ਹੀ ਕੀ ਹੈ, ਜਿਹੜਾ ਇੰਨਾ ਖਿੱਚੇ ਤੋਂ ਹੀ ਨਹੀਂ, ਟੋਚਨ ਪਾ ਲਓ ਭਲਾਂ ਦੀ।
ਆ ਵੀਰੇ, ਜੇ ਕੋਈ ਬੰਦਾ ਖਰੀਦਣਾ ਚਾਹਵੇ ਤੁਹਾਡੇ ਤੋਂ ਕੱਪੜਾ ਵੀ ਖਰੀਦ ਸਕਦਾ?
ਹਾਂਜੀ, ਅੱਜ ਮੈਂ ਟਰੈਕਟਰ ਦੀ ਛਤਰੀ ਲਾ ਲਓ ਐਸੇ ਕੱਪੜੇ ਦੀ ਬਾਈ, ਜਿਹੜਾ ਤੁਹਾਨੂੰ ਦਿਖਾਇਆ, ਕੱਟ ਲਾਈ ਤਾਂ ਪਾੜਦਾ ਨਹੀਂ ਤੇ ਜਾਂਦੀ ਨਹੀਂ ਕਿੰਨੇ ਸਾਲ ਮਰਜ਼ੀ।
ਹਾਂ। ਹੂੰ
ਰੈੱਡ ਹੋ ਗਈ, ਯੈਲੋ, ਕਲਰ ਸਾਰੇ ਮਿਲ ਜਾਣਗੇ ਜਿਹੜੇ ਵੀ ਚੱਲਦੇ ਆ ਟਰੈਕਟਰਾਂ ਦੇ ਆਪਣੇ। ਨੀਲਾ ਹੋ ਗਿਆ ਜੀ, ਬਾਕੀ ਰੈਗਜ਼ਨ ਵਗੈਰਾ ਸਾਰਾ ਮਟੀਰੀਅਲ ਹੋ ਗਿਆ, ਚੈਨ ਕੁੰਡਾ ਸਭ
ਜੀ। ਹੋਰ ਬਾਕੀ ਬਾਕੀ ਹੋਰ ਕੀ ਆ ਵੀ ਵਾਧੂ ਪਿਆ ਇੱਥੇ ਬਲਕ ਚ ਸਮਾਨ ਆ ਵੀ, ਮਤਲਬ ਕੋਈ ਵੀ ਗਾਹਕ ਕਿੱਡਾ ਵੀ ਵੱਡਾ ਆਰਡਰ ਕਰ ਸਕਦਾ ਤੁਹਾਨੂੰ, ਸੌ, ਪੰਜਾਹ, ਦੋ ਸੌ bag ਦਾ, ਛਤਰੀ ਦਾ, ਕਵਰ ਦਾ, ਜਿੱਡਾ ਮਰਜ਼ੀ ਵੱਡਾ ਆਰਡਰ ਕਰ ਦੇ।
ਮਿਲ ਜੂਗਾ ਜੀ। ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ, ਹਾਂਜੀ ਬਾਈ, ਹਾਂਜੀ ਬਾਈ, ਟਰੈਕਟਰਾਂ ਦਾ। ਹਾਂਜੀ ਹਾਂਜੀ, ਟਰੈਕਟਰਾਂ ਦੀ ਮਤਲਬ ਛਤਰੀਆਂ ਦਾ ਕੱਪੜਾ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ।
ਹੂੰ ਆਹ ਦੇਖੋ, ਤੁਹਾਨੂੰ ਮੈਂ ਬਾਹਰ ਵੀ ਦਿਖਾਉਣਾ, ਉਧਰਲੇ ਪਾਸੇ ਵੀ ਆ ਫੈਕਟਰੀ, ਉਧਰ ਵੀ ਕਾਰੀਗਰ ਆ ਜਿਹੜੇ ਕੰਮ ਕਰੀ ਜਾਂਦੇ ਆ, ਬਹੁਤ ਘਰਾਂ ਨੂੰ ਰੋਟੀ ਦੇਈ ਜਾਂਦਾ ਬਾਈ। ਆਪਾਂ ਕਹਿ ਸਕਦੇ ਵੀ ਆਪ ਤਾਂ ਕਮਾਉਂਦਾ ਬੰਦਾ, ਜਮਾਂ ਜ਼ੀਰੋ ਤੋਂ ਉੱਠਿਆ ਹੋਇਆ ਬੰਦਾ ਯਾਰ। ਆਹ ਦੇਖੋ ਕਿ ਇਧਰਲੇ ਪਾਸੇ ਵੀ ਆਹ ਦੇਖੋ ਬਣੀ ਜਾਂਦੇ ਆ, ਇਧਰਲੇ ਪਾਸੇ ਵੀ ਆਹ ਦੇਖੋ ਕਾਰੀਗਰ ਲੱਗੇ ਹੋਏ ਆ। ਹਾਂ ਲੈ ਵੀ ਸੱਜਣੋ, ਤੁਸੀਂ ਕੋਈ ਵੀ ਚੀਜ਼ ਬਣਾਉਣੀ ਆ, ਦੇਖੋ ਇੱਧਰ bag ਬੂਗ ਬਣੀ ਜਾਂਦੇ ਆ। ਆਹ ਦੇਖੋ, ਇੱਧਰ ਸ਼ੀਟਾਂ ਬਣੀਆਂ ਪਈਆਂ। ਆਹ ਦੇਖੋ ਪ੍ਰੀਤ, ਆਹ ਬਣੀਆਂ ਪਈਆਂ ਸ਼ੀਟਾਂ, ਆਹ ਦੇਖ।
ਹਾਂਜੀ, ਬਾਰਡਰ ਲੱਗਣਾ ਵਾ ਜੀ, ਬਣਨੇ ਆ ਬਾਰਡਰ ਲੱਗਣਾ ਬਸ ਇਹ ਤਿਆਰ ਹੈ।
ਹੈਂ
bag ਹੋ ਗਿਆ ਆ ਜਿਹੜਾ ਤੁਹਾਨੂੰ ਆਹ ਤੋਂ bag ਔਰ ਆ bag ਦਿਖਾਓ ਬਾਈ, ਚੱਕੀ ਆਹ bag ਆ ਬਣੀ ਜਾਂਦੀ ਆ, ਆ ਬਣੀ ਜਾਂਦਾ ਬਈ ਆ।
ਹਾਂ, ਸ਼ੀਟਾਂ ਬਣੀ ਜਾਂਦੀਆਂ ਆ। ਆਹ ਕੀ ਬਣੀ ਜਾਂਦਾ? ਹੂੰ ਅੱਛਾ, ਆਹ ਚੀਜ਼ ਇਹਦਾ ਪਾਰਟਸ ਬਣੀ ਜਾਂਦਾ। ਲੈ ਵੀ ਸੱਜਣੋ, ਹਰ ਤਰ੍ਹਾਂ ਦਾ ਸਮਾਨ ਬਣੀ ਜਾਂਦਾ ਇੱਥੇ, ਪੂਰੀ ਜ਼ਿੰਮੇਵਾਰੀ ਵਾਲਾ।
ਬਾਕੀ ਵਾਧੂ ਡਿਜ਼ਾਈਨ ਬਣਦੇ ਰਹਿੰਦੇ ਬਾਈ, ਹਰੇਕ ਹਫ਼ਤੇ ਸਭ ਨਵੇਂ ਬਣਦੇ ਆ ਵੀ।
ਜੇ ਕੋਈ ਵੀ ਬੰਦਾ ਤੁਹਾਨੂੰ ਫੋਟੋ ਭੇਜ ਦੇ ਵੀ ਇਹ ਜਿਹੀ ਚੀਜ਼ ਬਣਾ ਦਿਓ ਤਾਂ ਭੇਜ ਬਣਾ ਦੋਗੇ?
ਹਾਂਜੀ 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 ਬਾਈ, ਹੋ ਜੀ।
ਹਾਂ ਲੈ ਵੀ ਸੱਜਣੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਸੱਜਣਾ ਤੱਕ ਕਰ ਦਿਓ ਪਹੁੰਚਦੀ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਉਹ ਮੰਗਵਾ ਲਓ।